ਤੁਹਾਡਾ ਵਿਆਹ ਕਿੰਨਾ ਲੰਬਾ ਚੱਲਿਆ ਸੀ, ਤੁਹਾਨੂੰ ਯਾਦ ਆ? ਤੇ ਮੈਂ ਸੱਚੀ ਜਾਣਨਾ ਚਾਹੂੰਗਾ ਕਿਹੋ ਜਿਹਾ ਸੀਗਾ ਉਹ ਦੌਰ ਜਦ ਜਿੱਦਣ ਤੁਹਾਡਾ ਵਿਆਹ ਰੱਖਿਆ ਗਿਆ, ਮੈਨੂੰ ਮੈਂ ਜਾਣਨਾ ਚਾਹੂੰਗਾ।
ਐਕਚੁਅਲੀ ਉਦੋਂ ਤੱਕ ਅਸੀਂ ਕਾਫੀ ਅੱਗੇ ਤੱਕ ਆ ਚੁੱਕੇ ਸੀਗੇ, ਕਾਫੀ ਸਾਰੀਆਂ ਚੀਜ਼ਾਂ ਚੇਂਜ ਹੋ ਗਈਆਂ ਸੀਗੀਆਂ ਅਤੇ ਪੈਲਸ ਹਜੇ ਸ਼ੁਰੂਆਤ, ਪੈਲਸਾਂ ਦੀ ਸ਼ੁਰੂਆਤ ਨਹੀਂ ਸੀ ਹਜੇ ਹੋਈ, ਹੋ ਰਹੀ ਸੀ, ਕਿਤੇ ਕਿਤੇ ਟਾਵਾਂ ਟਾਵਾਂ ਸੀਗਾ। ਪਰ ਮੈਂ ਇੱਕੋ ਹੀ ਗੱਲ ਕੀਤੀ, ਮੈਂ ਕਿਹਾ ਮੈਂ ਪੈਲਸ ਦੇ ਵਿੱਚ ਵਿਆਹ ਨਹੀਂ ਕਰਾਉਣਾ, ਆਪਾਂ ਟੈਂਟ ਲਾ ਕੇ ਵਿਆਹ ਕਰਾਉਣਾ ਹੈ।
ਕੀ ਬਾਤ ਹੈ!
ਮੈਂ ਕਿਹਾ ਪੂਰਾ ਜਿਵੇਂ ਲੱਗਦੇ ਹੁੰਦੇ ਸੀਗੇ ਟੈਂਟ, ਉਵੇਂ ਟੈਂਟ ਲਾਉਣੇ ਆ। ਅਤੇ ਚਲੋ ਉਹ ਸੀ ਵੀ ਟੈਂਟ ਵੀ ਨਵੇਂ ਨਵੇਂ ਡਿਜ਼ਾਇਨ ਦੇ ਸੋਹਣੇ ਅੱਗੇ ਆ ਗਏ ਸੀਗੇ। ਅਸੀਂ ਫਿਰ ਟੈਂਟ ਪੂਰਾ ਵੱਡਾ ਸਾਰਾ ਟੈਂਟ ਲਗਾਇਆ ਸੀਗਾ, ਉਵੇਂ ਕਲੀ ਪਾਈ ਜਿਵੇਂ ਹੁੰਦਾ ਸੀਗਾ,
ਹਾਂ, ਕੀ ਪੂਰਾ ਰਸਤਾ।
ਰਸਤਾ ਦੱਸਣ ਵਾਸਤੇ ਵੀ, ਤਾਂ ਕਿ ਜਿਨ੍ਹਾਂ ਨੇ ਰਿਸ਼ਤੇਦਾਰਾਂ ਨੇ ਆਉਣਾ ਹੈ, ਬਾਹਰੋਂ ਕਿਸੇ ਨੇ ਆਉਣਾ, ਬਰਾਤ ਨੇ ਆਉਣਾ ਹੈ, ਤਾਂ ਕਿ ਉਹਨਾਂ ਨੂੰ ਰਸਤਾ ਸਿੱਧਾ ਉੱਥੇ ਮਿਲ ਜਾਵੇ।
ਬਿਲਕੁਲ।
ਵੀ ਸ਼ਹਿਰ ਤੋਂ ਜਿੱਥੇ ਬੱਸ ਸਟੈਂਡ ਉੱਥੇ ਤੱਕ ਤਾਂ ਆਉਣਾ ਹੀ ਹੁੰਦਾ।
ਕਿੱਥੇ ਹੋਇਆ ਸੀ ਤੁਹਾਡਾ ਵਿਆਹ?
ਰੋਪੜ।
ਰੋਪੜ ਹੀ? ਕੀ ਬਾਤ ਹੈ!
ਰੋਪੜ ਰਹਿੰਦੀ ਸੀਗੀ ਮੈਂ। ਅਤੇ ਅੱਛਾ, ਮੈਂ ਵੀ ਬਚਪਨ ਦੇ ਵਿੱਚ ਆਪਣੀਆਂ ਚਾਦਰਾਂ ਚੁੱਦਰਾਂ ਕੱਢੀਆਂ ਸੀਗੀਆਂ। ਹਾਂਜੀ।
ਅੱਛਾ, ਉਹ ਸਾਰੀ ਦਾਜ ਲੈ ਕੇ ਗਏ ਸੀ ਫਿਰ ਤੁਸੀਂ ਨਾਲ?
ਨਹੀਂ, ਦਾਜ ਸਰਦੂਲ ਕਹਿੰਦੇ ਦਾਜ ਨਹੀਂ ਲੈਣਾ।
ਅੱਛਾ, ਪਰ ਇੱਕ ਚੀਜ਼ ਤਾਂ ਹੋਏਗੀ ਜਿਹੜੀ ਤੁਸੀਂ ਆਪਣੀ ਬਚਪਨ ਤੋਂ ਲੈ- ਰੱਖੀ ਹੋਏਗੀ, ਜਿਹੜੀ ਨਾਲ ਹੁਣ ਤੱਕ ਹੈਗੀ ਹੈ, ਜਿਹੜੀ ਦਾਜ ਲੈ ਕੇ ਗਏ ਹੋਣਗੇ ਨਾਲ।
ਉਹ ਫਿਰ ਮਾਂ ਪਿਓ ਦਾ ਪਿਆਰ, ਮਾਂ ਪਿਓ ਦੀ ਸਿੱਖਿਆ ਦਿੱਤੀ ਹੋਈ, ਉਹਨਾਂ ਦੇ ਦਿੱਤੇ ਹੋਏ ਗੁਣ, ਉਹਨਾਂ ਦਾ ਦਿੱਤਾ ਹੋਇਆ ਸਤਿਕਾਰ, ਕਿ ਵੱਡਿਆਂ ਦੀ ਇੱਜ਼ਤ ਕਰਨੀ ਆ, ਛੋਟਿਆਂ ਨੂੰ ਮੁਹੱਬਤ ਕਰਨੀ ਆ, ਇੱਜ਼ਤ ਦੇ ਨਾਲ ਜੀਣਾ ਹੈ, ਇਹ ਸਭ ਤੋਂ ਵੱਡਾ ਦਾਜ ਆ। ਸਭ ਤੋਂ ਵੱਡਾ ਮੈਂ ਕਹਿੰਦੀ ਹਾਂ ਮਾਂ ਬਾਪ ਵੱਲੋਂ ਦਿੱਤੀ ਗਏ ਜਿਹੜੇ ਗੁਣ ਨੇ ਨਾ, ਉਸ ਤੋਂ ਵੱਡਾ ਉਹ ਕੁਛ ਹੈ ਹੀ ਨਹੀਂ ਗਾ ਕੁੜੀ ਨੂੰ ਦੇਣ ਵਾਸਤੇ। ਮਟੀਰੀਅਲ ਕੀ ਦੇਣਾ? ਮਟੀਰੀਅਲ ਤਾਂ ਫਟ ਜਾਣਾ, ਖਤਮ ਹੋ ਜਾਣਾ, ਸੜ ਜਾਣਾ, ਇਹਨਾਂ ਤੋਂ ਕੀ ਲੈਣਾ ਹੈ? ਤੁਸੀਂ ਕੁੜੀ ਉਹ ਲਓ ਜਿਹਦੇ ਵਿੱਚ ਗੁਣ ਨੇ, ਜਿਹੜੀ ਤੁਹਾਡੇ ਪਰਿਵਾਰ ਨੂੰ ਇੱਕ ਕਰਕੇ ਰੱਖੇ, ਤੁਹਾਡੀ ਰਿਸਪੈਕਟ ਕਰੇ, ਚੰਗੇ ਜੀਆਂ ਨੂੰ ਜਨਮ ਦੇਵੇ, ਜਿਹਨੇ ਜਿਹੜੇ ਬੱਚੇ ਅੱਗੇ ਉਹਨੇ ਇੱਕ ਖਾਨਦਾਨ ਤੋਰਨਾ ਅੱਗੇ, ਹੈ ਨਾ, ਤੁਹਾਡੀਆਂ ਅੱਗੇ ਦੀ ਆਉਣ ਵਾਲੀਆਂ ਔਲਾਦਾਂ ਨੂੰ ਜਨਮ ਦੇਣਾ ਹੈ, ਅਤੇ ਉਹ ਗੁਣਕਾਰੀ ਹੋਊਗੀ ਤਾਂ ਹੀ ਉਹਨਾਂ ਨੂੰ ਅ- ਅੱਗੇ ਸੰਸਕਾਰ ਦਊਗੀ।
ਤਾਂ ਹੀ ਤੁਹਾਡਾ ਅੱਗੇ ਪੂਰੀ ਕੁਛ ਬਿਲਕੁਲ
ਸੰਸਕਾਰ ਸਭ ਤੋਂ ਵੱਡਾ ਦਾਜ ਆ।
ਬਿਲਕੁਲ।
ਸੰਸਕਾਰ ਦਿਓ, ਸਿੱਖਿਆ ਅੱਛੀ ਦਿਓ, ਹੈ ਨਾ। ਅਤੇ ਜਦੋਂ ਸਾਡਾ ਵਿਆਹ ਹੋਇਆ ਸੀਗਾ, ਉਦੋਂ ਕ- ਉੱਥੋਂ ਦੇ ਨਾ ਜਿੰਨੇ ਵੀ ਕਾਲਜ ਦੇ ਮੁੰਡੇ ਕੁੜੀਆਂ ਸੀਗੇ, ਉਹਨਾਂ ਨੇ ਸਾਨੂੰ ਕਿਹਾ ਵੀ ਸਾਨੂੰ ਕੰਮ ਦਿਓ, ਅਸੀਂ ਕੰਮ ਕਰਨਾ ਹੈ। ਉਹਨਾਂ ਨੇ ਸਾਰੀਆਂ ਗਲੀਆਂ ਗੁਲੀਆਂ ਸਾਰੀਆਂ ਉਹਨਾਂ ਨੇ ਸੈੱਟ ਕੀਤੀਆਂ, ਸਫਾਈਆਂ ਕੀਤੀਆਂ, ਉਹਨਾਂ ਨੇ ਗਲੀਆਂ ਸਾਫ਼ ਕੀਤੀਆਂ ਅਤੇ ਚੂਨਾ ਸਾਰਾ ਉੱਥੇ ਪਾਇਆ, ਐਰੋ ਦੇ ਨਿਸ਼ਾਨ ਦਿੱਤੇ ਅਤੇ ਬਹੁਤ ਵਧੀਆ ਸੀਗਾ। ਮੈਂ ਦਸ ਕੁ ਦਿਨ ਪਹਿਲਾਂ, ਕਿਉਂਕਿ ਅਸੀਂ ਪ੍ਰੋਗਰਾਮ 'ਚ ਵੀ ਬਿਜ਼ੀ ਬਹੁਤ ਸੀਗੇ, ਮੈਨੂੰ ਪਤਾ ਵੀ।
ਵਿਆਹ ਦੇ ਕੋਲ ਵੀ ਪ੍ਰੋਗਰਾਮ ਲੱਗ ਰਹੇ ਸੀ ਤੁਹਾਡੇ? ਇਹਨਾਂ ਦਾ ਕੀ ਪਤਾ ਕਿ ਇਹਨਾਂ ਦੇ ਘਰੇ ਲੇਡੀ ਸੰਗੀਤ ਰੱਖਿਆ ਹੋਇਆ, ਇਹ ਪ੍ਰੋਗਰਾਮ ਲਾਣਗੇ ਹੁਣ।
ਨਹੀਂ ਨਹੀਂ ਨਹੀਂ, ਇੱਦਾਂ ਸੀਗਾ ਕਿ ਤੁਹਾਨੂੰ ਪਤਾ ਹੀ ਆ ਆਰਟਿਸਟਾਂ ਕੋਲ ਚਾਰ ਚਾਰ ਪੰਜ ਪੰਜ ਮਹੀਨੇ ਪਹਿਲਾਂ ਸੀਜ਼ਨ ਬੁੱਕ ਹੋ ਜਾਂਦਾ ਹੈ। ਵਿਆਹ ਸਾਡਾ ਦੋ ਮਹੀਨੇ ਪਹਿਲਾਂ ਤਰੀਕ ਬੰਨੀ ਗਈ ਸੀਗੀ ਅਤੇ ਵੀਹ ਤਰੀਕ ਤੱਕ ਅਸੀਂ, ਵੀਹ ਜਨਵਰੀ ਤੱਕ ਅਸੀਂ ਪ੍ਰੋਗਰਾਮ ਕੀਤੇ ਸੀਗੇ। ਤੀਹ ਜਨਵਰੀ ਨੂੰ ਮੇਰਾ ਵਿਆਹ ਸੀਗਾ। ਦਸ ਦਿਨ ਪਹਿਲਾਂ ਮੈਂ ਸਰਦੂਲ ਨੂੰ ਕਿਹਾ ਵੀ ਫੀਲਿੰਗ ਆਉਣੀ ਚਾਹੀਦੀ ਆ, ਆਪਾਂ ਆਪਾਂ ਵਿਆਹ ਦਾ ਸਾਰੇ ਰੀਤੀ ਰਿਵਾਜ ਵੀ ਕਰਨੇ ਨੇ। ਤਾਂ ਫਿਰ ਮੈਂ ਵੀਹ ਜਨਵਰੀ ਦਾ ਲਾਸਟ ਪ੍ਰੋਗਰਾਮ ਕੀਤਾ ਸੀਗਾ ਅਸੀਂ।
ਉਸ ਤੋਂ ਬਾਅਦ ਫਿਰ ਰੋਪੜ ਮੈਂ ਆ ਕੇ ਸਾਰਾ ਉਹ ਜਿਵੇਂ ਮਠਿਆਈ ਬਣਾਈ, ਹਲਵਾਈ ਲਗਾਏ, ਮਠਿਆਈਆਂ ਬਣੀਆਂ, ਲੱਡੂ ਵੱਟੇ ਗਏ, ਸਾਰਾ ਕੁਛ ਉਵੇਂ ਹੀ ਹੋਇਆ ਅਤੇ ਉਹ ਪੂਰਾ ਹੰਢਾਇਆ, ਉਹ ਚੀਜ਼ ਨੂੰ ਹੰਢਾਇਆ ਪੂਰਾ।
ਕੀ ਬਾਤ। ਤੇ ਆਪਣੇ ਵਿਆਹ 'ਚ ਆਪ ਵੀ ਗੀਤ ਗਾਏ?
ਨਹੀਂ, ਮੈਂ ਆਪਣੇ ਵਿਆਹ 'ਚ ਗੀਤ ਨਹੀਂ ਗਾਏ। ਮੇਰੇ ਡਾਂਸ ਦੇ ਟੀਚਰ ਜਿਹੜੇ ਰਜਿੰਦਰ ਮਾਨ ਜੀ, ਮੇਰੇ ਗੁਰੂ ਨੇ ਉਹ, ਅਤੇ ਪਰਮਾਤਮਾ ਉਹਨਾਂ ਨੂੰ ਸਵਰਗਾਂ 'ਚ ਵਾਸਾ ਕਰੇ।
ਜੀ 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 ਜੀ।
ਉਹਨਾਂ ਨੇ ਆ ਕੇ ਲੇਡੀ ਸੰਗੀਤ 'ਤੇ ਬਹੁਤ ਰੌਣਕਾਂ ਲਾਈਆਂ। ਉਹਨਾਂ ਨੇ ਸਾਰਿਆਂ ਨੂੰ ਇਕੱਠੇ ਕਰਕੇ, ਉਹਨਾਂ ਨੂੰ ਤਾਂ ਫਿਰ ਹਰ ਰੰਗ ਪਤਾ ਸੀ ਨਾ ਡਾਂਸ ਦਾ, ਰੀਤੀ ਰਿਵਾਜ, ਗਿੱਧਾ, ਭੰਗੜਾ, ਮਲਵਈ ਗਿੱਧਾ, ਉਹਨਾਂ ਨੇ ਬੜੇ ਤਿਆਰ ਕੀਤੇ ਨਾ। ਉਹਨਾਂ ਨੇ ਤਾਂ ਸ਼ਾਗਿਰਦ, ਅਥਾਹ ਸ਼ਾਗਿਰਦ ਸੀਗੇ ਅਤੇ ਉਹਨਾਂ ਨੇ ਹਰ ਤਰੀਕੇ ਦਾ ਡਾਂਸ ਸੀਗਾ ਉਹਨਾਂ ਦੇ ਕੋਲ। ਉਹਨਾਂ ਨੇ ਫਿਰ ਪੂਰਾ ਉੱਥੇ ਰੰਗ ਲਾਇਆ, ਸਾਰੀਆਂ ਜੋ ਵੀ ਘੋੜੀਆਂ ਹੁੰਦੀਆਂ ਨੇ, ਆਪਣਾ ਸੁਹਾਗ ਹੁੰਦੇ ਨੇ, ਸੁਹਾਗ ਉੱਥੇ ਉਹਨਾਂ ਨੇ ਬੈਠ ਬੈਠ ਕੇ ਤਿਆਰ ਕਰਵਾ ਕੇ ਸਾਰਿਆਂ ਤੋਂ ਗਵਾਏ। ਅਤੇ ਉੱਧਰ ਸਰਦੂਲ ਵਾਲੇ ਪਾਸੇ ਘੋੜੀਆਂ। ਚਲੋ ਸਾਡਾ ਤਾਂ ਪਰਿਵਾਰ ਸੰਗੀਤਕ ਪਰਿਵਾਰ ਆ, ਪਤਾ ਹੀ ਆ ਸਾਰਾ ਕੁਛ ਹੈ ਨਾ।
ਬਿਲਕੁਲ ਬਿਲਕੁਲ।
ਅਤੇ ਸੰਗੀਤ ਤਾਂ ਸਾਡੇ ਪਰਿਵਾਰ ਦੇ ਵਿੱਚ ਹੀ ਆ, ਉਹ ਤਾਂ ਚੱਲ ਰਿਹਾ ਸੀ। ਮੇਰੀ ਭੈਣ, ਮੇਰੀਆਂ ਭਾਬੀਆਂ, ਹੋਰ ਸਾਡਾ ਪਰਿਵਾਰ, ਸਾਡੇ ਰਿਸ਼ਤੇਦਾਰ ਸਾਰੇ ਹੀ ਗਾ ਵਜਾ ਰਹੇ ਸੀਗੇ।
ਜੀ ਜੀ।